ਦੋਸਤੋ, ਆਪਾਂ ਖੜੇ ਸੀਗੇ ਬਿੱਟੂ ਵਰਮਾ ਲਵੇ। ਇੱਥੇ ਨਾ ਬਾਈ ਸਟਿੱਕਰ ਲਾ ਰਿਹਾ ਸੀਗਾ ਕੋਈ। ਇੱਥੇ ਭਰਾ ਵੱਲੋਂ ਨਾ ਕੰਬਾਈਨ ਬਣਾਈ ਹੋਈ ਹੱਥੀਂ, ਤੇ ਆਪਾਂ ਜਿਹੜੇ ਮੁੰਡੇ ਨੇ ਬਣਾਈ ਹੈ, ਛੋਟੀ ਜਿਹੀ ਉਮਰ ਦਾ ਹੈਗਾ, ਤੇ ਆਪਾਂ ਤੁਹਾਨੂੰ ਮਿਲਾਉਂਦੇ ਆ। ਝੁਨੀਰ ਵਿੱਚ ਆਈ ਸੀ ਸਟਿੱਕਰ ਲਵਾਉਣ ਬਿੱਟੂ ਤੋਂ, ਤੇ ਜਿਹੜੇ ਬੱਚੀ ਨੇ ਬਣਾਈ ਹੈ, ਛੋਟੀ ਜਿਹੀ ਉਮਰ ਦਾ ਹਨਾ, ਟੈਲੈਂਟ ਦੇਖੋ, ਦਿਖਾਉਂਦੇ ਆ ਤੁਹਾਨੂੰ ਆਪਾਂ। ਚੀਜ਼ ਦੇਖੋ ਤੁਸੀਂ, ਕਿੰਨੀ ਘੈਂਟ ਚੀਜ਼ ਬਣਾਈ ਹੋਈ ਆ ਦੇਖੋ। ਤੇ ਇਹਨੂੰ ਜਮਾ ਅਸਲੀ ਵਾਂਗੂ ਬਣਾਉਣਾ ਤੇ ਸਟਿੱਕਰ ਵਗੈਰਾ ਲੱਗਣੇ ਨੇ। ਸਟਿੱਕਰ ਕਿਹੜੇ ਲੱਗਣੇ ਤੇ ਬਿੱਟੂ?
ਇਹ ਜਿਹੜੇ ਓਰੀਜਨਲ ਹੁੰਦੇ, ਜਿਵੇਂ ਵਿਸ਼ਾਲ 435 ਵਾਲੇ।
ਅੱਛਾ ਅੱਛਾ ਠੀਕ ਹੈ, ਠੀਕ ਹੈ, ਅੱਛਾ, ਓਕੇ ਓਕੇ।
ਮੇਨ ਮੇਨ ਬਾਕੀ
ਤੇ ਆਪਾਂ ਤੁਹਾਨੂੰ ਮਿਲਾਉਂਦੇ ਆ ਜਿਹੜਾ ਆਪਣੇ ਲਵੇ ਆ ਭਰਾ ਖੜਾ ਹੈ, ਇੱਥੇ ਛੋਟੀ ਜਿਹੀ ਉਮਰ ਦਾ ਹੈਗਾ, ਇਹ ਚ ਟੈਲੈਂਟ ਆ ਇਹ ਬਣਾਉਣ ਦਾ ਹਨਾ। ਤੇ ਬਾਈ ਜੀ ਦੱਸੋ, ਆਪਾਂ ਨੂੰ ਕਿਹੜਾ ਪਿੰਡ ਹੁੰਦਾ?
ਫਰੀਦ।
ਅੱਛਾ, ਫਰੀਦਕੋਟ। ਕਦੋਂ ਕਦੇ ਬਣਾ ਰਹੇ ਹੋ ਤੁਸੀਂ ਇਹ?
ਇਹ ਮੈਨੂੰ ਸਾਲ ਕੁ ਹੋ ਗਿਆ।
ਸਾਲ ਹੋ ਗਿਆ।
ਹਾਂਜੀ।
ਮਿਹਨਤ ਵਾਹਵਾ ਕਰਦੇ ਹੋ ਫਿਰ ਇਹਦੇ ਤੇ?
ਹਾਂਜੀ, 10 ਦਿਨ ਲੱਗੇ ਜਾਂਦੇ।
ਅੱਛਾ, 10 ਦਿਨ ਲੱਗ ਜਾਂਦੇ ਨੇ। ਅੱਛਾ, ਫਿਰ ਇਹਨੂੰ ਵੇਚਦੇ ਹੋ ਤੁਸੀਂ ਅੱਗੇ ਉਹ ਕਰਦੇ ਹੋ?
ਹਾਂਜੀ। ਹਾਂਜੀ।
ਅੱਛਾ, ਕਿੰਨਾ ਖਰਚਾ ਆ ਜਾਂਦਾ ਬਣਾਉਣ ਤੇ ਉਹਦੇ ਤੇ?
ਬਣਾਉਣ 'ਤੇ ਜੀ 2000 ਤੱਕ ਖਰਚਾ ਆ ਜਾਂਦਾ ਜੀ, ਬਾਕੀ ਤਾਂ ਮਿਹਨਤ ਹੀ ਹੈ ਜੀ।
2000। ਅੱਛਾ, ਤੇ ਘਰੋਂ ਵੀ ਸਪੋਰਟ ਕਰਦੇ? ਘਰ ਦੇ ਕਹਿੰਦੇ ਨੇ ਵੀ ਨਾ ਟਾਈਮ ਟਾਈਮ ਜਦੋਂ ਲੱਗਦਾ ਇਹਦੇ ਤੇ?
ਹਾਂਜੀ। ਕੋਈ ਨਹੀਂ, ਕੁਛ ਨਹੀਂ ਕਹਿੰਦੇ ਜੀ, ਕਹਿੰਦੇ ਕੋਈ ਨਹੀਂ।
ਅੱਛਾ ਅੱਛਾ, ਤੇ ਫਿਰ ਬੈਗ ਵਧੀਆ ਆਰਾਮ ਨਾਲ ਜਾਂਦੀ ਹੈ ਕਿ ਟਾਈਮ ਮਿਲ ਜਾਂਦਾ ਤੁਹਾਨੂੰ ਪ੍ਰੋਫਿਟ ਪੂਰਾ ਜਿੰਨੀ ਮਿਹਨਤ ਦਾ?
ਹਾਂਜੀ, ਮਿਲ ਜਾਂਦਾ ਪ੍ਰੋਫਿਟ ਤਾਂ ਵਾਧੂ।
ਕਿੱਥੇ ਵੇਚਦੇ ਹੋ ਜਾ ਕੇ, ਮੇਲਾ ਵਗੈਰਾ ਕਿ ਉਵੇਂ ਬਾਏ ਕਰ ਦਿੰਦੇ ਹੋ?
ਇੰਸਟਾਗ੍ਰਾਮ 'ਤੇ ਪੇਜ ਹੈ ਜੀ ਆਪਣੇ ਇੰਦਰ ਮੋਡਲ ਮੇਕਰ ਦੇ ਨਾਮ 'ਤੇ, ਉੱਥੇ ਫਿਰ ਪਾ ਦਿੰਦੇ ਜੀ, ਉੱਥੇ ਫਿਰ ਮੈਸੇਜ ਕਰ ਲੈਂਦੇ ਜਿਹਨੇ ਲੈਣੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਤਾਂ ਮਾਨਸਾ ਜ਼ਿਲ੍ਹੇ ਦਾ ਪਿੰਡ ਆ ਫਰੀਦਕੇ ਆਖਿਆ?
ਹਾਂਜੀ।
ਫਰੀਦਕੇ। ਤੇ ਇਹ ਭਰਾ ਵੱਲੋਂ ਨਾ, ਛੋਟੀ ਜਿਹੀ ਉਮਰ ਦਾ ਇੱਕ ਬੱਚੀ ਕਹਿ ਸਕਦੇ ਆਪਾਂ, ਤੇ ਇਹਦੇ ਵੱਲੋਂ ਦੇਖੋ ਤੁਸੀਂ ਕਿੰਨੀਆਂ ਸੋਹਣੀਆਂ ਖੇਡਾਂ ਬਣਾਈਆਂ ਜਾਂਦੀਆਂ ਨੇ। ਆਹ ਨੇੜੇ ਆ ਕੇ ਦਿਖਾਓ। ਦੇਖੋ ਵਿੱਚ ਸਾਰਾ ਮਤਲਬ ਆ ਚੀਜ਼ਾਂ ਬਣਾਈਆਂ ਹੋਈਆਂ ਨੇ ਹਨਾ, ਤੇ ਇਹ ਤੇ ਬਿੱਟੂ ਵੱਲੋਂ ਸਟਿੱਕਰ ਵੀ ਲਾਏ ਜਾ ਰਹੇ ਨੇ। ਆ ਦੇਖੋ ਕਿੰਨੀ ਸੋਹਣੀ ਚੀਜ਼ ਬਣਾਈ ਹੋਈ ਆ। ਬਾਕੀ ਇਸ ਮੁੰਡੇ ਵੱਲੋਂ ਨਾ ਇੰਸਟਾ ਤੇ ਪੇਜ ਬਣਿਆ ਹੋਇਆ, ਜਾ ਕੇ ਤੁਸੀਂ ਚੈੱਕ ਕਰੋ, ਆਪਾਂ ਲਿੰਕ ਪਾਵਾਂਗੇ। ਠੀਕ ਹੈ ਜੀ, ਤੇ ਵੀਡੀਓ ਕਰਿਓ ਸ਼ੇਅਰ, ਬਹੁਤ ਸੋਹਣੀਆਂ ਵੀਡੀਓ ਆਪਣੇ ਪੇਜ ਤੇ ਆਉਂਦੀਆਂ ਰਹਿੰਦੀਆਂ ਨੇ। ਧੰਨਵਾਦ ਜੀ।